ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਵੀ ਆਪਣੇ ਸਰੀਰ ਨੂੰ ਰੋਗ ਮੁਕਤ ਰੱਖਣਾ ਹੈ ਸਾਡੇ ਪੁਰਾਣੇ ਬਜ਼ੁਰਗਾਂ ਦੀ ਤਰ੍ਹਾਂ। ਸਾਡੇ ਪੁਰਾਣੇ ਬਜ਼ੁਰਗ ਘਰ ਵਿੱਚ ਸਬਜ਼ੀ ਬਣੇ ਨਾ ਬਣੇ, ਉਹ ਦੋ ਰੋਟੀਆਂ ਤੇ ਇੱਕ ਪਿਆਜ਼ ਹੱਥ ਨਾਲ ਭੰਨ ਕੇ ਹੀ ਰੋਟੀ ਖਾ ਲੈਂਦੇ ਸੀ ਤੇ ਆਪਣਾ ਡੰਗਾ ਸਾਰ ਲੈਂਦੇ ਸੀ ਤੇ ਸਰੀਰ ਪੱਖੋਂ ਵੀ ਉਹਨਾਂ ਦਾ ਸਰੀਰ ਫਿੱਟ, ਰੋਗ ਰਹਿਤ ਰਹਿੰਦਾ ਸੀ ਤੇ ਸਾਡੇ ਬਜ਼ੁਰਗ ਸੌ ਸਾਲ ਤੱਕ ਜਿਉਂਦੇ ਸਨ। ਪਰ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਬੰਦੇ ਦੀ ਉਮਰ ਸਿਰਫ ਅੱਸੀ ਸੱਤਰ ਸਾਲ ਤੱਕ ਹੀ ਰਹਿ ਗਈ ਹੈ। ਇਸ ਤਰ੍ਹਾਂ ਕਿਉਂ ਹੁੰਦਾ ਹੈ? ਕਿਉਂਕਿ ਸਾਡੇ ਖਾਣ ਵਿੱਚ ਅੰਤਰ ਆ ਗਿਆ ਹੈ। ਆਓ ਦੇਖਦੇ ਹਾਂ ਪਿਆਜ਼ ਦੇ ਅਦਭੁਤ ਫਾਇਦੇ। ਨੰਬਰ ਇੱਕ, ਪਿਆਜ਼ ਖਾਣ ਨਾਲ ਸਾਨੂੰ vitamin C, vitamin B, fibre ਤੇ ਪੋਟਾਸ਼ੀਅਮ ਭਰਪੂਰ ਮਾਤਰਾ ਵਿੱਚ ਮਿਲਦੇ ਹਨ, ਜੋ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਹਨ। ਨੰਬਰ ਦੋ, ਪਿਆਜ਼ ਨੂੰ ਕਦੀ ਵੀ ਧੋਣਾ ਨਹੀਂ ਚਾਹੀਦਾ ਤੇ ਪਿਆਜ਼ ਨੂੰ ਕੱਟ ਕੇ ਨਾ ਧੋਵੋ, ਇਸ ਨਾਲ ਉਸਦੇ ਸਾਰੇ ਪੌਸ਼ਟਿਕ ਤੱਤ ਬਾਹਰ ਨਿਕਲ ਜਾਂਦੇ ਹਨ। ਪਿਆਜ਼ ਨੂੰ ਬਿਨਾਂ ਧੋਤੇ ਹੀ ਛਿੱਲ ਕੇ ਖਾਓ। ਨੰਬਰ ਤਿੰਨ, ਪਿਆਜ਼ ਦੇ ਵਿੱਚ ਸਾਨੂੰ ਲੋਹਾ ਤੇ ਆਇਰਨ ਨੂੰ ਪਚਾਉਣ ਵਿੱਚ ਮਦਦ ਕਰਦਾ ਹੈ। ਨੰਬਰ ਚਾਰ, ਘਰਾਂ ਵਿੱਚ ਅਕਸਰ ਹੀ ਬੀਬੀਆਂ ਪਿਆਜ਼ ਨੂੰ ਬਹੁਤ ਜ਼ਿਆਦਾ ਭੁੰਨ ਕੇ ਤੜਕੇ ਲਗਾਉਂਦੀਆਂ ਹਨ ਸਬਜ਼ੀਆਂ ਨੂੰ। ਇਸ ਤਰ੍ਹਾਂ ਪਿਆਜ਼ ਦੇ ਜਿਹੜੇ ਪੌਸ਼ਟਿਕ ਤੱਤ ਹੁੰਦੇ ਹਨ, ਉਹ ਸਾਰੇ ਨਸ਼ਟ ਹੋ ਜਾਂਦੇ ਹਨ। ਨੰਬਰ ਪੰਜ, ਪਿਆਜ਼ ਵਿੱਚ ਬਹੁਤ ਜ਼ਿਆਦਾ ਐਂਟੀਆਕਸੀਡੈਂਟ ਹੁੰਦੇ ਹਨ, ਜੋ ਸਾਡੇ ਸਰੀਰ ਵਿੱਚ ਰੋਗਾਂ ਨਾਲ ਲੜਨ ਦੀ ਸ਼ਕਤੀ ਦਿੰਦੇ ਹਨ ਅਤੇ ਸਾਨੂੰ ਰੋਗਾਂ ਤੋਂ ਬਚਾਉਂਦੇ ਹਨ। ਨੰਬਰ ਛੇ, ਜੋ ਤੁਹਾਡੇ ਸਰੀਰ ਵਿੱਚ ਬਲੋਕ ਹੁੰਦੀਆਂ ਨਾੜਾਂ ਨੂੰ ਵੀ ਬਲੋਕ ਹੋਣ ਤੋਂ ਰੋਕਦਾ ਹੈ ਪਿਆਜ਼ ਨੂੰ। ਇਸ ਲਈ ਇੱਕ ਦਿਨ ਵਿੱਚ ਇੱਕ ਪਿਆਜ਼ ਜ਼ਰੂਰ ਖਾਓ ਤੇ ਪਿਆਜ਼ ਦੇ ਲਾਭ ਲਓ, ਆਪਣੇ ਸਰੀਰ ਨੂੰ ਰੋਗ ਮੁਕਤ ਬਣਾਓ। ਨੰਬਰ ਸੱਤ, ਔਰਤਾਂ ਦੀਆਂ ਹੱਡੀਆਂ ਬਹੁਤ ਦੁਖਦੀਆਂ ਹਨ ਤੇ ਹੱਡੀਆਂ ਦੀ ਤਾਕਤ ਘੱਟ ਜਾਂਦੀ ਹੈ, ਉਹਨਾਂ ਔਰਤਾਂ ਨੂੰ ਪਿਆਜ਼ ਜ਼ਰੂਰ ਸੇਵਨ ਕਰਨਾ ਚਾਹੀਦਾ ਹੈ, ਉਹਨਾਂ ਦਾ ਲੱਕ ਦਾ ਦਰਦ ਘੱਟ ਹੋਵੇਗਾ ਤੇ ਹੱਡੀਆਂ ਮਜ਼ਬੂਤ ਹੋਣਗੀਆਂ। ਅਗਰ ਤੁਹਾਨੂੰ ਦਿੱਤੀ ਜਾਣਕਾਰੀ ਪਸੰਦ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਧੰਨਵਾਦ।